ਪਤਨੀ ਦੀ ਦੂਜੀ ਡਿਲੀਵਰੀ ਸਮੇਂ ਇੱਕ ਕੰਮ ਵਾਲੀ ਰੱਖੀ ਸੀ, ਜੋ ਬਿਲਕੁਲ ਪਰਿਵਾਰ ਦੇ ਮੈਂਬਰ ਵਾਂਗ ਬਣ ਗਈ ਸੀ। ਬੱਚੇ ਦੀ ਦੇਖਭਾਲ ਤੋਂ ਲੈ ਕੇ ਰਸੋਈ ਤੇ ਘਰ ਦਾ ਸਾਰਾ ਕੰਮ ਕਰਦੀ। ਇੱਕ ਦਿਨ ਜਦ ਪਤੀ ਪਤਨੀ ਬਾਹਰੋਂ ਘੁੰਮ ਕੇ ਵਾਪਸ ਆਏ ਤਾਂ ਉਹਨਾਂ ਦੇ ਸਾਹ ਰੁਕ ਗਏ, ਕਿਉਂਕਿ ਕੰਮ ਵਾਲੀ ਬੱਚੇ ਸਮੇਤ ਗਾਇਬ ਸੀ। ਪੁਲਿਸ ਵਿੱਚ ਰਿਪੋਰਟ ਕਰਾਈ ਤਾਂ ਪਤਾ ਲੱਗਾ ਕਿ ਉਹ ਕੰਮ ਵਾਲੀ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਹੁਣੇ ਹੀ ਸਬਸਕ੍ਰਾਈਬ ਕਰ ਲਵੋ। ਰਮਨ ਦਾ ਤਬਾਦਲਾ ਮੁੰਬਈ ਹੋਇਆ ਤਾਂ ਰਾਵੀ ਨੂੰ ਇਹ ਸੋਚ ਕੇ ਬਹੁਤ ਖੁਸ਼ੀ ਹੋਈ ਕਿ ਚਲੋ ਇਸੇ ਬਹਾਨੇ ਫਿਲਮੀ ਕਲਾਕਾਰਾਂ ਨਾਲ ਮੁਲਾਕਾਤ ਹੋ ਜਾਵੇਗੀ। ਵੈਸੇ ਕਿੱਥੇ ਮੁੰਬਈ ਘੁੰਮਣ ਜਾ ਸਕਦੀ ਸੀ। ਰਮਨ ਨੇ ਮੁੰਬਈ ਆ ਕੇ ਸਭ ਤੋਂ ਪਹਿਲਾਂ ਕੰਪਨੀ ਦਾ ਕਾਰੋਬਾਰ ਸੰਭਾਲਿਆ। ਫਿਰ ਉਹ ਆਪਣੀ ਪਤਨੀ ਤੇ ਬੇਟੇ ਨੂੰ ਲੈ ਆਇਆ। ਇੱਧਰ ਉੱਧਰ ਘੁੰਮਦਿਆਂ ਪੂਰਾ ਇੱਕ ਮਹੀਨਾ ਬੀਤ ਚੁੱਕਿਆ ਸੀ। ਹੌਲੀ-ਹੌਲੀ ਦੋਨਾਂ ਨੂੰ ਮਹਿੰਗਾਈ ਤੇ ਇਕੱਲਾਪਣ ਖਲਣ ਲੱਗਾ। ਉਹਨਾਂ ਦੇ ਆਸ-ਪਾਸ ਆਪਣੀ ਭਾਸ਼ਾ ਵਾਲੇ ਲੋਕ ਨਾ ਮਾਤਰ ਤੇ ਮਹਾਰਾਸ਼ਟਰ ਦੇ ਲੋਕ ਜ਼ਿਆਦਾ ਸੀ, ਜਿਨ੍ਹਾਂ ਦੀ ਬੋਲੀ ਅਲੱਗ-ਅਲੱਗ ਤਰ੍ਹਾਂ ਦੀ ਸੀ। ਕਾਫੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਤੀਸਰੀ ਮੰਜ਼ਿਲ ਤੇ ਦੋ ਕਮਰਿਆਂ ਦਾ ਫਲੈਟ ਮਿਲਿਆ, ਜਿਸ ਦੇ ਅੱਗੇ ਵਾਲੇ ਪੋਰਸ਼ਨ ਵਿੱਚ ਉਹਨਾਂ ਨੇ ਰਸੋਈ ਤੇ ਬੈਠਣ ਦਾ ਸਥਾਨ ਬਣਾ ਲਿਆ। ਰਾਵੀ ਨੇ ਤਾਂ ਇਹ ਸੋਚਿਆ ਸੀ ਕਿ ਮੁੰਬਈ ਵਿੱਚ ਘਰ ਇਸ ਤਰ੍ਹਾਂ ਦਾ ਹੋਵੇਗਾ ਕਿ ਸਮੁੰਦਰ ਵੀ ਦਿਖੇਗਾ, ਪਰ ਉਸ ਨੂੰ ਤਾਂ ਹੁਣ ਝੁੱਗੀਆਂ ਝੌਂਪੜੀਆਂ ਹੀ ਦਿਖਾਈ ਦੇ ਰਹੀਆਂ ਸੀ। ਉਸ ਦੇ ਪਤੀ ਨੇ ਉਸ ਨੂੰ ਖਿਝਾਉਂਦੇ ਹੋਏ ਕਿਹਾ, ਮੈਡਮ, ਅਸਲੀ ਮੁੰਬਈ ਤਾਂ ਇਹੀ ਆ, ਮੱਛੀਆਂ ਫੜਨ ਵਾਲੇ ਮਜ਼ਦੂਰ ਝੁੱਗੀਆਂ ਝੌਂਪੜੀਆਂ 'ਚ ਨਹੀਂ ਰਹਿਣਗੇ ਤਾਂ ਕੀ ਮਹਿਲਾਂ ਵਿੱਚ ਰਹਿਣਗੇ? ਜਦ ਕਦੇ ਮੱਛੀਆਂ ਦੀ ਸਮੈਲ ਆਉਂਦੀ ਤਾਂ ਰਾਵੀ ਨੱਕ ਬੰਦ ਕਰ ਲੈਂਦੀ। ਘਰ ਦੀ ਸਫਾਈ ਤੇ ਭਾਂਡੇ ਧੋਣ ਲਈ ਜਦੋਂ ਉਸਨੇ ਕੰਮ ਵਾਲੀ ਬਾਈ ਰੱਖੀ ਤਾਂ ਰਾਵੀ ਨੂੰ ਉਸ ਤੋਂ ਵੀ ਮੱਛੀ ਦੀ ਬਦਬੂ ਮਹਿਸੂਸ ਹੁੰਦੀ ਰਹਿੰਦੀ। ਉਸਨੇ ਫੌਰਨ ਕੰਮ ਵਾਲੀ ਨੂੰ ਕੰਮ ਤੋਂ ਹਟਾ ਦਿੱਤਾ, ਕਿਉਂਕਿ ਉਸ ਨੂੰ ਮੱਛੀ ਦੀ ਸਮੈਲ ਤੋਂ ਸ਼ੁਰੂ ਤੋਂ ਹੀ ਬਹੁਤ ਘਬਰਾਹਟ ਹੁੰਦੀ ਸੀ। ਖਾਣ ਵਿੱਚ ਵੀ ਉਸ ਨੂੰ ਮੱਛੀ ਪਸੰਦ ਹੀ ਨਹੀਂ ਸੀ। ਕਹਿ ਸਕਦੇ ਹਾਂ ਕਿ ਉਸ ਨੂੰ ਮੱਛੀ ਤੋਂ ਨਫ਼ਰਤ ਹੀ ਬਹੁਤ ਸੀ। ਇਸ ਵਜ੍ਹਾ ਕਰਕੇ ਉਸਨੇ ਕੰਮ ਵਾਲੀ ਨੂੰ ਹਟਾ ਦਿੱਤਾ। ਪਰ ਹੁਣ ਰਾਵੀ ਨੂੰ ਗਰਭ ਅਵਸਥਾ ਦੀ ਹਾਲਤ ਵਿੱਚ ਘਰ ਦੇ ਕੰਮ ਕਰਨ ਦੀ ਸਮੱਸਿਆ ਪੈਦਾ ਹੋ ਗਈ ਸੀ। ਇਹ ਉਸ ਦਾ ਦੂਜਾ ਬੱਚਾ ਸੀ। ਇਸ ਤੋਂ ਪਹਿਲਾਂ ਉਹਨਾਂ ਦਾ ਪੰਜ ਕੁ ਸਾਲ ਦਾ ਬੇਟਾ ਸੀ। ਬਾਜ਼ਾਰੋਂ ਸਬਜ਼ੀ ਲਿਆਉਣਾ, ਦੁੱਧ ਲਿਆਉਣਾ, ਚਾਰ ਸਾਲ ਦੇ ਆਪਣੇ ਬੱਚੇ ਨੂੰ ਤਿਆਰ ਕਰਕੇ ਸਕੂਲ ਭੇਜਣਾ, ਘਰ ਦੇ ਸਾਰੇ ਕੰਮ ਕਰਨਾ, ਆਪਣੇ ਪਤੀ ਦੀ ਪਸੰਦ ਦਾ ਭੋਜਨ ਬਣਾਉਣਾ, ਇਹ ਸਭ ਹੁਣ ਰਾਵੀ ਦੇ ਵੱਸ ਵਿੱਚ ਨਹੀਂ ਸੀ। ਉਸ ਦਾ ਪਤੀ ਵੀ ਰਾਤ ਨੂੰ ਬਹੁਤ ਲੇਟ ਘਰ ਆਉਂਦਾ ਸੀ। ਰਮਨ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਕੁਝ ਸਮੇਂ ਲਈ ਤੁਸੀਂ ਸਾਡੇ ਕੋਲ ਆ ਜਾਓ, ਕਿਉਂਕਿ ਰਾਵੀ ਵੀ ਇਸ ਹਾਲਤ ਵਿੱਚ ਆ ਕਿ ਉਸ ਨੂੰ ਘਰ ਦੇ ਕੰਮ ਕਰਨ ਵਿੱਚ ਪਰੇਸ਼ਾਨੀ ਹੁੰਦੀ ਹੈ। ਪਰ ਉਸ ਦੀ ਮਾਂ ਨੇ ਉਸ ਨੂੰ ਜਵਾਬ ਦੇ ਦਿੱਤਾ ਤੇ ਕਿਹਾ, ਤੇਰੇ ਪਾਪਾ ਜੀ ਅਕਸਰ ਬਿਮਾਰ ਰਹਿੰਦੇ ਆ, ਉਹਨਾਂ ਦੀ ਦੇਖਭਾਲ ਲਈ ਮੈਨੂੰ ਇੱਥੇ ਹੀ ਰਹਿਣਾ ਪੈਣਾ। ਉਸ ਸਮੇਂ ਰਮਨ ਨੇ ਫੋਨ ਤਾਂ ਕੱਟ ਦਿੱਤਾ ਸੀ, ਪਰ ਉਸ ਦੇ ਮਨ ਵਿੱਚ ਆਪਣੇ ਮਾਤਾ-ਪਿਤਾ ਪ੍ਰਤੀ ਕਾਫੀ ਨਫ਼ਰਤ ਪੈਦਾ ਹੋ ਗਈ ਸੀ, ਕਿਉਂਕਿ ਉਸ ਨੂੰ ਇਹ ਲੱਗ ਰਿਹਾ ਸੀ ਕਿ ਉਸ ਦੇ ਔਖੇ ਸਮੇਂ ਵਿੱਚ ਉਸ ਦੇ ਮਾਤਾ-ਪਿਤਾ ਉਸ ਦੇ ਨਾਲ ਨਹੀਂ ਖੜੇ। ਇਹ ਗੱਲ ਉਹ ਵੀ ਜਾਣਦਾ ਸੀ ਕਿ ਉਸ ਦਾ ਪਿਤਾ ਮਾਮੂਲੀ ਜਿਹਾ ਬਿਮਾਰ ਹੈ। ਉਸ ਦੀ ਮਾਂ ਨੇ ਨਾ ਆਉਣ ਦਾ ਬਹਾਨਾ ਲਾਇਆ ਸੀ।
ਹੁਣ ਰਾਵੀ ਦੀ ਡਿਲੀਵਰੀ ਤੋਂ ਬਾਅਦ ਕੰਮ ਵਾਲੀ ਦੀ ਸਖਤ ਲੋੜ ਸੀ। ਰਮਨ ਨੇ ਆਪਣੇ ਜਾਣ ਪਹਿਚਾਣ ਵਾਲਿਆਂ ਨੂੰ ਇੱਕ ਚੰਗੀ ਨੌਕਰਾਣੀ ਲੱਭਣ ਲਈ ਕਿਹਾ, ਪਰ ਰਾਵੀ ਨੂੰ ਕੋਈ ਵੀ ਪਸੰਦ ਨਾ ਆਈ। ਉਹਨਾਂ ਨੇ ਅਖਬਾਰ ਤੇ ਇਸ਼ਤਿਹਾਰ ਦੇ ਦਿੱਤਾ। ਫਿਰ ਕਈ ਕੰਮ ਵਾਲੀਆਂ ਆਈਆਂ ਤੇ ਚਲੀਆਂ ਗਈਆਂ। ਸਵੇਰ ਦੇ ਸਮੇਂ ਇੱਕ ਅਧਖੜ ਉਮਰ ਦੀ ਔਰਤ ਨੇ ਆ ਕੇ ਉਹਨਾਂ ਦਾ ਦਰਵਾਜ਼ਾ ਖੜਕਾਇਆ ਤੇ ਕਿਹਾ, ਕੀ ਤੁਹਾਨੂੰ ਕੰਮ ਵਾਲੀ ਬਾਈ ਦੀ ਲੋੜ ਹੈ? ਰਾਵੀ ਨੇ ਕਿਹਾ, ਹਾਂ ਹਾਂ, ਕਿੱਥੇ ਆ ਕੰਮ ਵਾਲੀ? ਉਸ ਔਰਤ ਨੇ ਕਿਹਾ, ਮੈਂ ਹੀ ਹਾਂ। ਰਾਵੀ ਤੇ ਉਸ ਦਾ ਪਤੀ ਦੋਨੋਂ ਹੈਰਾਨ ਰਹਿ ਗਏ ਸੀ, ਕਿਉਂਕਿ ਉਹਨਾਂ ਦੀ ਭਾਸ਼ਾ ਵਿੱਚ ਗੱਲ ਕਰਨ ਵਾਲੀ ਲਗਭਗ ਪੰਜਾਹ ਸਾਲ ਦੀ ਉਹ ਔਰਤ ਸਾਫ਼ ਸੁਥਰੇ ਕੱਪੜੇ ਪਾਏ ਹੋਏ। ਉਹ ਦੋਨੋਂ ਪਤੀ ਪਤਨੀ ਮਨ ਵਿੱਚ ਇਹ ਸੋਚ ਰਹੇ ਸੀ ਕਿ ਆਖਰ ਇਸ ਔਰਤ ਨੂੰ ਕੰਮ ਕਰਨ ਦੀ ਕੀ ਲੋੜ? ਉਸ ਔਰਤ ਨੇ ਕਿਹਾ, ਮੈਂ ਹਰ ਤਰ੍ਹਾਂ ਦਾ ਖਾਣਾ ਬਣਾ ਲੈਂਦੀ ਹਾਂ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਵੇਗੀ, ਪਰ ਮੈਂ ਰਾਤ ਨਹੀਂ ਰੁਕ ਸਕਦੀ। ਰਾਵੀ ਨੇ ਕਿਹਾ, ਕੋਈ ਗੱਲ ਨਹੀਂ, ਵੈਸੇ ਤੇਰਾ ਨਾਮ ਕੀ ਆ? ਉਸ ਔਰਤ ਨੇ ਕਿਹਾ, ਊਸ਼ਾ। ਰਾਵੀ ਨੇ ਕਿਹਾ, ਦੇਖ ਊਸ਼ਾ, ਸਾਡੀ ਛੋਟੀ ਜਿਹੀ ਗ੍ਰਹਿਸਤੀ ਆ, ਇਸ ਲਈ ਜ਼ਿਆਦਾ ਕੰਮ ਨਹੀਂ ਕਰਨਾ ਪਵੇਗਾ, ਪਰ ਅਸੀਂ ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ। ਊਸ਼ਾ ਨੇ ਕਿਹਾ, ਮੈਡਮ, ਤੁਹਾਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਮਿਲੇਗਾ। ਉਸਨੇ ਇੱਕ ਮਹੀਨੇ ਦਾ ਤਿੰਨ ਹਜ਼ਾਰ ਮੰਗਿਆ, ਪਰ ਥੋੜ੍ਹੀ ਨਾ ਨੁੱਕਰ ਕਰਨ ਤੋਂ ਬਾਅਦ ਉਹ ਢਾਈ ਹਜ਼ਾਰ ਵਿੱਚ ਤਿਆਰ ਹੋ ਗਈ। ਉਸ ਦਿਨ ਤੋਂ ਹੀ ਉਹ ਕੰਮ ਤੇ ਲੱਗ ਗਈ। ਉਸਨੇ ਪੂਰੇ ਘਰ ਵਿੱਚ ਸਾਫ਼ ਸਫਾਈ ਕੀਤੀ, ਕੜ੍ਹੀ ਚਾਵਲ ਬਣਾਏ ਤੇ ਰਾਵੀ ਦੇ ਬੇਟੇ ਦੀ ਮਾਲਿਸ਼ ਕਰਕੇ ਉਸ ਨੂੰ ਨਵਾਇਆ। ਰਾਵੀ ਤੇ ਉਸ ਦਾ ਪਤੀ ਊਸ਼ਾ ਦੇਵੀ ਦੇ ਕੰਮ ਤੋਂ ਕਾਫੀ ਪ੍ਰਭਾਵਿਤ ਹੋਏ। ਉਹਨਾਂ ਨੇ ਕਦੇ ਉਸ ਦਾ ਪੱਕਾ ਪਤਾ ਤੱਕ ਵੀ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਜਦ ਊਸ਼ਾ ਚਲੀ ਗਈ ਤਾਂ ਦੋਨੋਂ ਪਤੀ ਪਤਨੀ ਕਾਫੀ ਸਮੇਂ ਤੱਕ ਉਸੇ ਦੀਆਂ ਹੀ ਗੱਲਾਂ ਕਰਦੇ ਰਹੇ। ਉਹ ਉਸ ਵੱਲ ਕਾਫੀ ਆਕਰਸ਼ਿਤ ਹੁੰਦੇ ਜਾ ਰਹੇ ਸੀ, ਜਿਵੇਂ ਉਹੀ ਉਹਨਾਂ ਦੀ ਮਾਂ ਹੋਵੇ। ਉਹ ਦੋਨੋਂ ਮਾਂ ਸਮਝ ਉਸ ਦਾ ਸਨਮਾਨ ਕਰਦੇ। ਹੁਣ ਊਸ਼ਾ ਉਹਨਾਂ ਦੇ ਪਰਿਵਾਰ ਦਾ ਮੈਂਬਰ ਬਣਦੀ ਜਾ ਰਹੀ ਸੀ। ਸਵੇਰੇ ਆਉਂਦਿਆਂ ਸਾਰ ਹੀ ਸਾਰਿਆਂ ਨੂੰ ਚਾਹ ਬਣਾ ਕੇ ਦੇਣਾ, ਬੇਟੇ ਨੂੰ ਸਕੂਲ ਵੈਨ ਤੇ ਬਿਠਾਉਣਾ, ਰਮਨ ਦਾ ਨੌਂ ਵਜੇ ਤੱਕ ਨਾਸ਼ਤਾ, ਲੰਚ ਬਾਕਸ ਤਿਆਰ ਕਰਕੇ ਰੱਖਣਾ, ਰਾਵੀ ਨੂੰ ਫਲਾਂ ਦਾ ਰਸ ਕੱਢ ਕੇ ਦੇਣਾ, ਸਾਰੇ ਕੰਮ ਊਸ਼ਾ ਹਵਾ ਦੇ ਵਾਂਗ ਫੁਰਤੀ ਵਿੱਚ ਕਰਦੀ ਸੀ। ਊਸ਼ਾ ਕਾਫੀ ਸਵਾਦ ਭੋਜਨ ਬਣਾਉਂਦੀ ਸੀ। ਰਾਵੀ ਨੇ ਉਸ ਤੋਂ ਢੋਕਲਾ ਤੇ ਡੋਸਾ ਬਣਾਉਣਾ ਵੀ ਸਿੱਖਿਆ। ਭਾਂਤ-ਭਾਂਤ ਦੇ ਅਚਾਰ ਤੇ ਭਾਂਤ-ਭਾਂਤ ਦੀਆਂ ਚਟਨੀਆਂ ਬਣਾਉਣੀਆਂ ਵੀ ਸਿੱਖੀਆਂ। ਰਾਵੀ ਨੇ ਇੱਕ ਦਿਨ ਊਸ਼ਾ ਨੂੰ ਕਿਹਾ, ਲੱਗਦਾ ਹੈ ਤੁਸੀਂ ਤਾਂ ਕੁਕਿੰਗ ਸਕੂਲ ਚਲਾਇਆ ਹੋਇਆ ਸੀ। ਇਹ ਗੱਲ ਉਸਨੇ ਮਜ਼ਾਕ ਹੀ ਮਜ਼ਾਕ ਵਿੱਚ ਕਹਿ ਦਿੱਤੀ ਸੀ। ਊਸ਼ਾ ਨੇ ਕਿਹਾ, ਹਾਂ, ਮੈਂ ਸਿਲਾਈ ਕਢਾਈ ਦਾ ਵੀ ਸਕੂਲ ਚਲਾ ਚੁੱਕੀ ਹਾਂ। ਰਾਵੀ ਹੱਸ ਪਈ ਤੇ ਮਨ ਵਿੱਚ ਸੋਚਣ ਲੱਗੀ, ਊਸ਼ਾ ਵੀ ਪਾਗਲ ਹੀ ਹੈ, ਐਵੇਂ ਗੱਲ ਨੂੰ ਵਧਾ ਚੜ੍ਹਾ ਕੇ ਬੋਲਣ ਦੀ ਉਸਦੀ ਆਦਤ ਨਹੀਂ ਜਾਂਦੀ।
ਡਿਲੀਵਰੀ ਵਾਲੇ ਦਿਨ ਰਾਵੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਊਸ਼ਾ ਰਾਤ ਨੂੰ ਹਸਪਤਾਲ ਰਹਿਣ ਲੱਗੀ। ਰਮਨ ਨੂੰ ਕਾਫੀ ਹੈਰਾਨੀ ਹੋਈ। ਉਸਨੇ ਆਪਣੀ ਮਾਂ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਤੁਸੀਂ ਪਿਤਾ ਜੀ ਦੀ ਦੇਖਭਾਲ ਕਰੋ, ਇੱਥੇ ਊਸ਼ਾ ਨੇ ਸਭ ਸੰਭਾਲ ਲਿਆ। ਰਮਨ ਦੀ ਮਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਰਮਨ ਉਹਨਾਂ ਨਾਲ ਨਾਰਾਜ਼ ਹੈ, ਪਰ ਫਿਰ ਵੀ ਉਸ ਦੀ ਮਾਂ ਨੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੋਂ ਤੱਕ ਕਿ ਉਸ ਦੀ ਮਾਂ ਨੇ ਤਾਂ ਵਧਾਈਆਂ ਤੱਕ ਵੀ ਨਹੀਂ ਦਿੱਤੀਆਂ। ਰਾਵੀ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਤੀਸਰੇ ਦਿਨ ਰਾਵੀ ਨੰਨੀ ਜਿਹੀ ਜਾਨ ਨੂੰ ਲੈ ਕੇ ਘਰ ਵਾਪਸ ਆ ਗਈ। ਊਸ਼ਾ ਨੇ ਉਸ ਨੂੰ ਨੁਹਾ ਧੁਆ ਕੇ ਬੈੱਡ ਤੇ ਪਾ ਦਿੱਤਾ ਤੇ ਹਰੀਰਾ ਬਣਾ ਕੇ ਰਾਵੀ ਨੂੰ ਪਿਆਇਆ। ਰਾਵੀ ਨੇ ਕਿਹਾ, ਊਸ਼ਾ ਮਾਂ, ਤੁਸੀਂ ਸੱਸ ਦੀ ਕਮੀ ਪੂਰੀ ਕਰ ਦਿੱਤੀ। ਊਸ਼ਾ ਨੇ ਕਿਹਾ, ਆਖਰ ਤੂੰ ਮੇਰੀ ਬੇਟੀ ਆ, ਮੈਂ ਤੁਹਾਡਾ ਨਮਕ ਖਾ ਰਹੀ ਹਾਂ, ਇਹ ਸਭ ਕਰਨਾ ਮੇਰਾ ਫਰਜ਼ ਹੈ। ਰਮਨ ਨੇ ਵੀ ਊਸ਼ਾ ਦੀ ਖੂਬ ਪ੍ਰਸ਼ੰਸਾ ਕੀਤੀ। ਇੱਕ ਸ਼ਾਮ ਰਮਨ ਤੇ ਰਾਵੀ ਬੱਚੀ ਨੂੰ ਦਿਖਾਉਣ ਡਾਕਟਰ ਕੋਲ ਗਏ। ਰਾਹ ਵਿੱਚ ਲੋਕਲ ਟ੍ਰੇਨ ਦਾ ਐਕਸੀਡੈਂਟ ਹੋ ਜਾਣ ਦੀ ਵਜ੍ਹਾ ਕਰਕੇ ਵਾਪਸ ਆਉਂਦੇ ਸਮੇਂ ਰਾਤ ਦੇ ਬਾਰਾਂ ਵੱਜ ਗਏ ਸੀ। ਘਰ ਵਿੱਚ ਤਾਲਾ ਲੱਗਿਆ ਹੋਇਆ ਸੀ। ਉਹ ਦੋਨੋਂ ਹੈਰਾਨ ਰਹਿ ਗਏ। ਉਹਨਾਂ ਕੋਲ ਦੂਸਰੀ ਚਾਬੀ ਸੀ, ਜਿਸ ਦੇ ਜ਼ਰੀਏ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਸੀ। ਆਸੇ-ਪਾਸੇ ਆਪਣੀਆਂ ਨਜ਼ਰਾਂ ਦੌੜਾਉਂਦੇ ਹੋਏ ਊਸ਼ਾ ਦੀ ਤਲਾਸ਼ ਕਰਨ ਲੱਗੇ। ਫਿਕਰ ਕਰਨ ਵਾਲੀ ਗੱਲ ਇਹ ਸੀ ਕਿ ਊਸ਼ਾ ਉਹਨਾਂ ਦੇ ਬੱਚੇ ਨੂੰ ਵੀ ਆਪਣੇ ਨਾਲ ਲੈ ਗਈ ਸੀ। ਉਹਨਾਂ ਦੋਨਾਂ ਦੇ ਮਨ ਵਿੱਚ ਊਸ਼ਾ ਪ੍ਰਤੀ ਕ੍ਰੋਧ ਵੱਧਦਾ ਜਾ ਰਿਹਾ ਸੀ। ਰਾਵੀ ਨੇ ਕਿਹਾ, ਇਹ ਨੌਕਰਾਣੀ ਵੀ ਬਹੁਤ ਅਜੀਬ ਆ, ਜੇ ਇੱਕ ਰਾਤ ਇੱਥੇ ਰੁਕ ਜਾਂਦੀ ਤਾਂ ਕੀ ਹੋ ਜਾਂਦਾ? ਦੋਨੋਂ ਪਤੀ ਪਤਨੀ ਨੂੰ ਬੱਚੇ ਦੀ ਚਿੰਤਾ ਸਤਾ ਰਹੀ ਸੀ। ਰਾਵੀ ਕਹਿ ਰਹੀ ਸੀ, ਪਤਾ ਨਹੀਂ ਊਸ਼ਾ ਦਾ ਘਰ ਕਿਸ ਤਰ੍ਹਾਂ ਦਾ ਹੋਵੇਗਾ, ਮੇਰਾ ਬੱਚਾ ਚੈਨ ਨਾਲ ਸੌਂ ਪਾਵੇਗਾ ਵੀ ਕਿ ਨਹੀਂ। ਪੂਰੀ ਰਾਤ ਪਛਤਾਉਣ ਤੋਂ ਬਾਅਦ ਜਦ ਸਵੇਰ ਹੋਈ, ਰਾਵੀ ਦੀ ਚਿੰਤਾ ਹੋਰ ਵੀ ਵੱਧ ਚੁੱਕੀ ਸੀ, ਕਿਉਂਕਿ ਊਸ਼ਾ ਅੱਜ ਆਈ ਹੀ ਨਹੀਂ ਸੀ। ਉਸ ਨੂੰ ਸ਼ੱਕ ਹੋਇਆ ਤੇ ਮਨ ਵਿੱਚ ਡਰ ਪੈਦਾ ਹੋਣ ਲੱਗਾ। ਘਬਰਾਹਟ ਵਿੱਚ ਉਹ ਉੱਚੀ ਉੱਚੀ ਰੌਲਾ ਪਾਉਣ ਲੱਗੀ, ਨੌਕਰਾਣੀ ਮੇਰੇ ਮੁੰਡੇ ਨੂੰ ਚੋਰੀ ਕਰਕੇ ਲੈ ਗਈ, ਪਤਾ ਨਹੀਂ ਮੇਰਾ ਬੱਚਾ ਕਿਸ ਹਾਲ ਵਿੱਚ ਹੋਵੇਗਾ। ਰਮਨ ਨੂੰ ਵੀ ਇਹੀ ਸਭ ਕੁਝ ਲੱਗ ਰਿਹਾ ਸੀ ਕਿ ਊਸ਼ਾ ਨੇ ਜਾਣ ਬੁੱਝ ਕੇ ਉਸਦੇ ਬੱਚੇ ਨੂੰ ਕਿਡਨੈਪ ਕੀਤਾ। ਕਹਿ ਰਿਹਾ ਸੀ, ਨੌਕਰਾਂ ਦਾ ਕੀ ਵਿਸ਼ਵਾਸ, ਬੱਚਿਆਂ ਨੂੰ ਕਿਤੇ ਜਾ ਕੇ ਵੇਚ ਦੇਣ ਜਾਂ ਮੋਟੀ ਰਕਮ ਦੀ ਮੰਗ ਕਰਨ। ਰਾਵੀ ਦਾ ਸ਼ੱਕ ਇਸ ਲਈ ਵੀ ਵੱਧ ਗਿਆ ਸੀ ਕਿਉਂਕਿ ਪਹਿਲਾਂ ਇੰਨੇ ਟਾਈਮ ਨੂੰ ਊਸ਼ਾ ਉਹਨਾਂ ਦੇ ਘਰ ਆ ਜਾਂਦੀ ਸੀ, ਪਰ ਅੱਜ ਉਸਨੇ ਕਾਫੀ ਸਮਾਂ ਲਗਾ ਦਿੱਤਾ ਸੀ। ਉਸਨੇ ਤਾਂ ਹੁਣ ਉੱਚੀ ਉੱਚੀ ਰੋਣਾ ਵੀ ਸ਼ੁਰੂ ਕਰ ਦਿੱਤਾ। ਉਸ ਦਾ ਰੋਣਾ ਸੁਣ ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ ਤੇ ਰਾਵੀ ਤੋਂ ਰੋਣ ਦੀ ਵਜ੍ਹਾ ਪੁੱਛਣ ਲੱਗੇ। ਫਿਰ ਸਾਰੇ ਲੋਕਾਂ ਨੇ ਰਮਨ ਨੂੰ ਪੁਲਿਸ ਨੂੰ ਸੂਚਿਤ ਕਰਨ ਦੀ ਸਲਾਹ ਦਿੱਤੀ। ਰਮਨ ਨੂੰ ਵੀ ਇਹੀ ਸਹੀ ਲੱਗਿਆ। ਉਹ ਆਪਣੇ ਬੇਟੇ ਦੀ ਫੋਟੋ ਲੈ ਕੇ ਥਾਣੇ ਪਹੁੰਚ ਗਿਆ। ਉਸਨੇ ਊਸ਼ਾ ਖਿਲਾਫ ਆਪਣੇ ਬੇਟੇ ਨੂੰ ਕਿਡਨੈਪ ਕਰਨ ਦੀ ਰਿਪੋਰਟ ਦਰਜ ਕਰਵਾ ਦਿੱਤੀ। ਵਾਪਸ ਆਉਂਦੇ ਸਮੇਂ ਪੁਲਿਸ ਵਾਲੇ ਵੀ ਉਸ ਦੇ ਨਾਲ ਹੀ ਆ ਗਏ ਸੀ। ਰਾਵੀ ਤੋਂ ਪੁੱਛਗਿੱਛ ਕਰਨ ਤੇ ਉਹ ਰੋ-ਰੋ ਊਸ਼ਾ ਦੇ ਪ੍ਰਤੀ ਜ਼ਹਿਰ ਉਗਲਦੀ ਜਾ ਰਹੀ ਸੀ। ਆਖਿਰ ਪੁਲਿਸ ਨੇ ਰਮਨ ਤੇ ਉਸ ਦੀ ਪਤਨੀ ਰਾਵੀ 'ਚ ਹੀ ਕਸੂਰ ਕੱਢਿਆ ਤੇ ਕਿਹਾ, ਤੁਸੀਂ ਉਸ ਦੀ ਇੱਕ ਫੋਟੋ ਕਿਉਂ ਨਹੀਂ ਲਈ? ਉਸ ਦਾ ਬਾਇਓਡਾਟਾ ਕੀ ਆ? ਨਾ ਤੁਸੀਂ ਕਦੇ ਉਸ ਦਾ ਰਹਿਣ ਦਾ ਟਿਕਾਣਾ ਪੁੱਛਿਆ, ਜਦ ਕਿ ਨੌਕਰ ਰੱਖਦੇ ਸਮੇਂ ਇਹ ਸਾਵਧਾਨੀਆਂ ਹਮੇਸ਼ਾ ਵਰਤਣੀਆਂ ਚਾਹੀਦੀਆਂ। ਹੁਣ ਇੰਨੀ ਵੱਡੀ ਮੁੰਬਈ ਵਿੱਚ ਉਸ ਔਰਤ ਨੂੰ ਖੋਜਣਾ ਰੇਤ ਦੇ ਢੇਰ ਵਿੱਚ ਪਈ ਸੂਈ ਦੇ ਬਰਾਬਰ ਹੈ। ਹਜੇ ਇਹ ਸਭ ਕੁਝ ਹੋ ਹੀ ਰਿਹਾ ਸੀ ਕਿ ਇੰਨੇ ਨੂੰ ਊਸ਼ਾ ਉੱਥੇ ਪਹੁੰਚ ਗਈ। ਉਸ ਨੂੰ ਦੇਖ ਸਾਰੇ ਹੈਰਾਨ ਰਹਿ ਗਏ ਸੀ। ਰਾਵੀ ਉੱਚੀ ਉੱਚੀ ਰੌਲਾ ਪਾਉਣ ਲੱਗੀ, ਮੇਰਾ ਬੱਚਾ ਕਿੱਥੇ ਆ? ਊਸ਼ਾ ਦੇ ਚਿਹਰੇ ਦੀ ਰੰਗਤ ਉੱਡੀ ਹੋਈ ਸੀ, ਜਿਵੇਂ ਸਾਰੀ ਰਾਤ ਉਹ ਸੁੱਤੀ ਹੀ ਨਾ ਹੋਵੇ। ਇੰਨੇ ਲੋਕਾਂ ਦੀ ਭੀੜ ਤੇ ਪੁਲਿਸ ਵਾਲਿਆਂ ਨੂੰ ਦੇਖ ਉਹ ਹੱਕੀ ਬੱਕੀ ਰਹਿ ਗਈ ਸੀ। ਦੱਸਦੀ ਕਿਉਂ ਨਹੀਂ? ਦੱਸ, ਕਿੱਥੇ ਆ? ਕਿੱਥੇ ਆ ਇਹਨਾਂ ਦਾ ਬੇਟਾ? ਕਿੱਥੇ ਛੱਡ ਕੇ ਆਈ ਆ ਉਸ ਨੂੰ? ਪੁਲਿਸ ਵਾਲੇ ਊਸ਼ਾ ਨੂੰ ਡਾਂਟਣ ਲੱਗੇ। ਊਸ਼ਾ ਰੋਂਦੀ ਰੋਂਦੀ ਕਹਿਣ ਲੱਗੀ, ਹਸਪਤਾਲ ਵਿੱਚ। ਸਾਰੇ ਹੈਰਾਨ ਰਹਿ ਗਏ ਕਿ ਹਸਪਤਾਲ ਵਿੱਚ, ਪਰ ਕਿਉਂ? ਊਸ਼ਾ ਨੇ ਦੱਸਿਆ, ਸਾਹਿਬ, ਜਦੋਂ ਤੁਸੀਂ ਜਾ ਚੁੱਕੇ ਸੀ ਉਸ ਸਮੇਂ ਦੀਪੂ ਪੌੜੀਆਂ ਤੋਂ ਡਿੱਗ ਗਿਆ। ਮੈਂ ਉਸ ਨੂੰ ਤੁਰੰਤ ਹਸਪਤਾਲ ਲੈ ਆਈ। ਹੁਣ ਉਹ ਬਿਲਕੁਲ ਠੀਕ ਆ। ਮੈਂ ਉਸ ਨੂੰ ਦੁੱਧ ਨਾਲ ਬਿਸਕੁਟ ਖਵਾ ਆਈ ਹਾਂ। ਪਰ ਸਾਹਿਬ, ਤੁਸੀਂ ਮੇਰੇ ਤੇ ਪੁਲਿਸ ਬੁਲਾਈ, ਮੇਰੇ ਤੇ ਸ਼ੱਕ ਕੀਤਾ, ਤੁਸੀਂ ਮੈਨੂੰ ਚੋਰ ਸਮਝਿਆ। ਊਸ਼ਾ ਰੋਂਦੇ ਰੋਂਦੇ ਗੁੱਸੇ ਨਾਲ ਭਰ ਗਈ। ਮੈਂ ਮਿਹਨਤ ਦਾ ਖਾਂਦੀ ਹਾਂ, ਕਿਸੇ ਤੇ ਬੋਝ ਨਹੀਂ ਬਣਦੀ। ਤੁਹਾਡੇ ਨਾਲ ਆਪਣਾਪਨ ਪਾ ਕੇ ਮੈਨੂੰ ਲੱਗਿਆ ਤੁਹਾਡੇ ਨਾਲ ਹੀ ਜੀਵਨ ਗੁਜ਼ਰ ਜਾਵੇਗਾ। ਮੈਂ ਤੁਹਾਡੇ ਬੇਟੇ ਨੂੰ ਕਿੰਨਾ ਪਿਆਰ ਕਰਦੀ ਹਾਂ, ਕੀ ਤੁਸੀਂ ਇਹ ਗੱਲ ਜਾਣਦੇ ਨਹੀਂ? ਫਿਰ ਵੀ ਤੁਸੀਂ ਇਹ ਕਹਿ ਕੇ। ਉਹ ਫਿਰ ਉੱਚੀ ਉੱਚੀ ਰੋਣ ਲੱਗ ਪਈ। ਰਾਵੀ ਨੇ ਕਿਹਾ, ਮਾਂ, ਸਾਨੂੰ ਮਾਫ ਕਰ ਦੇ, ਅਸੀਂ ਤੈਨੂੰ ਗਲਤ ਸਮਝ ਲਿਆ। ਰਮਨ ਤੇ ਉਸਦੀ ਪਤਨੀ ਊਸ਼ਾ ਦੇ ਸਾਹਮਣੇ ਆਪਣੇ ਆਪ ਨੂੰ ਬਹੁਤ ਛੋਟਾ ਸਮਝ ਰਹੇ ਸੀ। ਊਸ਼ਾ ਨੇ ਕਿਹਾ, ਸਾਹਿਬ, ਹੁਣ ਮੈਂ ਤੁਹਾਡੇ ਘਰ ਨੌਕਰੀ ਨਹੀਂ ਕਰਾਂਗੀ, ਕਿਸੇ ਦੂਸਰੀ ਜਗ੍ਹਾ ਕੰਮ ਲੱਭ ਲਵਾਂਗੀ। ਪਰ ਜਾਣ ਤੋਂ ਪਹਿਲਾਂ ਮੈਂ ਤੁਹਾਡੇ ਬੇਟੇ ਨੂੰ ਤੁਹਾਡੇ ਨਾਲ ਮਿਲਾਉਣਾ ਠੀਕ ਸਮਝਾਂਗੀ। ਤੁਸੀਂ ਸਾਰੇ ਮੇਰੇ ਨਾਲ ਹਸਪਤਾਲ ਚੱਲੋ। ਰਾਵੀ, ਉਸ ਦਾ ਪਤੀ, ਕੁਝ ਪੁਲਿਸ ਵਾਲੇ ਤੇ ਆਂਢ ਗੁਆਂਢ ਦੇ ਕੁਝ ਲੋਕ ਇਕੱਠੇ ਹੋ ਕੇ ਹਸਪਤਾਲ ਪਹੁੰਚ ਗਏ। ਹਸਪਤਾਲ ਪਹੁੰਚ ਤੇ ਸਾਹਮਣੇ ਆਪਣੇ ਬੱਚੇ ਨੂੰ ਵੇਖ ਰਾਵੀ ਨੂੰ ਕੁਝ ਰਾਹਤ ਮਿਲੀ। ਦੀਪੂ ਦੇ ਮੱਥੇ ਤੇ ਪੱਟੀ ਬੰਨੀ ਹੋਈ ਸੀ ਤੇ ਪੈਰ ਤੇ ਪਲਸਤਰ ਚੜ੍ਹਿਆ ਹੋਇਆ ਸੀ। ਡਾਕਟਰ ਨੇ ਦੱਸਿਆ, ਊਸ਼ਾ ਨੇ ਆਪਣੇ ਕੰਨਾਂ ਦੀਆਂ ਵਾਲੀਆਂ ਵੇਚ ਦੀਪੂ ਦੇ ਲਈ ਦਵਾਈਆਂ ਖਰੀਦੀਆਂ ਸੀ। ਊਸ਼ਾ ਨੇ ਕਿਹਾ, ਸਾਹਿਬ, ਹੁਣ ਤੁਹਾਨੂੰ ਤੁਹਾਡਾ ਬੇਟਾ ਮਿਲ ਗਿਆ, ਇਸ ਲਈ ਮੈਂ ਇੱਥੋਂ ਜਾ ਰਹੀ ਹਾਂ। ਰਮਨ ਤੇ ਰਾਵੀ ਦੋਨੋਂ ਊਸ਼ਾ ਸਾਹਮਣੇ ਹੱਥ ਜੋੜ ਕੇ ਖੜੇ ਹੋ ਗਏ। ਉਹਨਾਂ ਨੇ ਕਿਹਾ, ਮਾਫ ਕਰ ਦਿਓ ਅੰਮਾ, ਸਾਨੂੰ ਛੱਡ ਕੇ ਨਾ ਜਾਓ। ਦੋਨੋਂ ਪਤੀ ਪਤਨੀ ਆਪਣੀ ਚੰਗੀ ਕੰਮ ਵਾਲੀ ਨੂੰ ਗਵਾਉਣਾ ਨਹੀਂ ਚਾਹੁੰਦੇ ਸੀ, ਇਸ ਲਈ ਬਾਰ-ਬਾਰ ਮਿੰਨਤਾਂ ਕਰਕੇ ਉਹਨਾਂ ਨੇ ਊਸ਼ਾ ਨੂੰ ਰੋਕ ਲਿਆ। ਊਸ਼ਾ ਵੀ ਖੁਸ਼ ਹੋ ਗਈ। ਉਸਨੇ ਕਿਹਾ, ਜਦ ਤੁਸੀਂ ਮੈਨੂੰ ਇੰਨਾ ਮਾਣ ਸਨਮਾਨ ਦੇ ਰਹੇ ਹੋ, ਰੁਕਣ ਲਈ ਮੈਨੂੰ ਇੰਨਾ ਮਜਬੂਰ ਕਰ ਰਹੇ ਹੋ, ਤਾਂ ਮੈਂ ਇੱਥੇ ਹੀ ਰੁਕ ਜਾਂਦੀ ਹਾਂ। ਥੋੜ੍ਹੇ ਸਮੇਂ ਬਾਅਦ ਉਸਨੇ ਕਿਹਾ, ਸਾਹਿਬ, ਕੀ ਤੁਸੀਂ ਮੇਰਾ ਮੁੰਬਈ ਵਾਲਾ ਘਰ ਨਹੀਂ ਦੇਖੋਗੇ?
ਰਾਵੀ ਤੇ ਉਸ ਦਾ ਪਤੀ ਊਸ਼ਾ ਦੇ ਨਾਲ ਗਏ। ਉਹ ਇੱਕ ਸਧਾਰਨ ਬਿਰਧ ਆਸ਼ਰਮ ਸੀ, ਜਿੱਥੇ ਬਰਾਂਡੇ ਵਿੱਚ ਊਸ਼ਾ ਦਾ ਬਿਸਤਰਾ ਲੱਗਾ ਹੋਇਆ ਸੀ। ਆਸ਼ਰਮ ਵਾਲਿਆਂ ਨੇ ਰਾਵੀ ਨੂੰ ਦੱਸਿਆ, ਊਸ਼ਾ ਆਪਣੀ ਤਨਖਾਹ ਦਾ ਕੁਝ ਹਿੱਸਾ ਆਸ਼ਰਮ ਵਾਲਿਆਂ ਨੂੰ ਦਾਨ ਕਰ ਦਿੰਦੀ ਹੈ ਤੇ ਰਾਤਾਂ ਨੂੰ ਜਾਗ-ਜਾਗ ਇੱਥੇ ਰਹਿਣ ਵਾਲੇ ਲਾਚਾਰ ਬੁੱਢਿਆਂ ਦੀ ਸੇਵਾ ਕਰਦੀ ਹੈ। ਰਮਨ ਤੇ ਉਸ ਦੀ ਪਤਨੀ ਦਾ ਊਸ਼ਾ ਪ੍ਰਤੀ ਮਾਨ ਸਨਮਾਨ ਹੁਣ ਹੋਰ ਵੀ ਜ਼ਿਆਦਾ ਵੱਧ ਚੁੱਕਿਆ ਸੀ। ਊਸ਼ਾ ਦੇ ਜੀਵਨ ਦੀਆਂ ਪਰਤਾਂ ਇੱਕ-ਇੱਕ ਕਰਕੇ ਖੁੱਲ੍ਹਦੀਆਂ ਗਈਆਂ। ਉਸ ਵਿਧਵਾ ਔਰਤ ਨੇ ਆਪਣੇ ਬੇਟੇ ਦੀਪਕ ਨੂੰ ਪਾਲਣ ਲਈ ਕਾਫੀ ਸਖਤ ਸੰਘਰਸ਼ ਕੀਤੇ, ਪਰ ਉਸ ਦੀ ਨੂੰਹ ਨੇ ਉਸ ਦੀ ਦੁਨੀਆ ਹੀ ਉਜਾੜ ਕੇ ਰੱਖ ਦਿੱਤੀ। ਊਸ਼ਾ ਦਾ ਬੇਟਾ ਉਸ ਸਮੇਂ ਗੋਦੀ ਵਿੱਚ ਹੀ ਸੀ ਜਦ ਉਸ ਦੇ ਪਤੀ ਦਾ ਦੇਹਾਂਤ ਹੋ ਗਿਆ। ਇਕੱਲਿਆਂ ਹੀ ਊਸ਼ਾ ਨੇ ਆਪਣੇ ਬੇਟੇ ਦਾ ਪਾਲਣ ਪੋਸ਼ਣ ਕੀਤਾ। ਅੱਜ ਤੋਂ ਸੱਤ ਸਾਲ ਪਹਿਲਾਂ ਊਸ਼ਾ ਨੇ ਆਪਣੇ ਬੇਟੇ ਦਾ ਵਿਆਹ ਕੀਤਾ ਸੀ। ਹਰ ਪਾਸੇ ਖੁਸ਼ੀਆਂ ਦਾ ਮਾਹੌਲ ਸੀ। ਕਿੰਨੀ ਪਿਆਰੀ ਲੱਗ ਰਹੀ ਹੈ ਮੇਰੀ ਧੀ ਵਿਆਹ ਵਾਲੇ ਜੋੜੇ 'ਚ। ਗੋਰਾ ਰੰਗ, ਵੱਡੀਆਂ ਵੱਡੀਆਂ ਅੱਖਾਂ, ਤਿੱਖੇ ਨੈਣ ਨਕਸ਼। ਸ਼ਾਲੂ ਦੀ ਮਾਸੀ ਦੁਲਹਨ ਦੀਆਂ ਬਲਾਵਾਂ ਲੈਂਦੀ ਹੋਈ ਕਹਿਣ ਲੱਗੀ, ਕਾਸ਼ ਵਿਆਹ ਵਾਲੇ ਮੁੰਡੇ ਦੇ ਬਾਰੇ ਵੀ ਇਹੀ ਕਿਹਾ ਜਾ ਸਕਦਾ। ਘਰ ਆਏ ਮਹਿਮਾਨਾਂ ਚੋਂ ਕਿਸੇ ਇੱਕ ਨੇ ਇਹ ਵੀ ਕਿਹਾ, ਇਹ ਗੱਲ ਤਾਂ ਠੀਕ ਆ, ਕਿੱਥੇ ਸਾਡੀ ਧੀ ਐਮ ਏ ਤੱਕ ਪੜ੍ਹੀ ਹੋਈ, ਉੱਤੋਂ ਇੰਨੀ ਸੋਹਣੀ, ਤੇ ਕਿੱਥੇ ਦੀਪਕ ਬਾਰ੍ਹਵੀਂ ਤੱਕ ਹੀ ਪੜ੍ਹਿਆ। ਪਿਤਾ ਦੀ ਮੌਤ ਤੋਂ ਬਾਅਦ ਨੌਕਰੀ ਕਰਨ ਲੱਗ ਪਿਆ। ਰੰਗ ਵੀ ਠੀਕ ਠਾਕ ਆ। ਸ਼ਾਲੂ ਦੇ ਘਰ ਥੋੜ੍ਹੀ ਪੈਸੇ ਦੀ ਕਮੀ ਸੀ, ਇਸ ਕਰਕੇ ਉਹ ਅੱਗੇ ਨਾ ਪੜ੍ਹ ਸਕੀ। ਉਸ ਦੇ ਮਾਤਾ-ਪਿਤਾ ਨੂੰ ਵਿਆਹ ਦੀ ਜਲਦੀ ਸੀ, ਇਸ ਲਈ ਉਸ ਦਾ ਵਿਆਹ ਰੱਖ ਦਿੱਤਾ। ਇੰਨੇ ਨੂੰ ਕਿਸੇ ਨੇ ਗੱਲ ਨੂੰ ਹੋਰ ਵਧਾ ਦਿੱਤਾ। ਹਾਂ ਹਾਂ, ਕਮਾਉਂਦਾ ਖਾਂਦਾ ਦੇਖ ਧੀ ਦਾ ਵਿਆਹ ਕਰਨ ਲੱਗੇ ਆਂ। ਵਿਆਹ ਦੀ ਰਾਤ ਸ਼ਾਲੂ ਸੁਹਾਗ ਦੀ ਸੇਜ ਤੇ ਬੈਠੀ ਸੀ। ਉਮੀਦ ਦੇ ਮੁਤਾਬਕ ਬਿਨਾਂ ਕਿਸੇ ਰੌਲਾ ਰੱਪਾ ਪਾਏ ਦੀਪਕ ਕਮਰੇ ਵਿੱਚ ਆ ਗਿਆ ਤੇ ਕਾਫੀ ਗੰਭੀਰ ਲਹਿਜੇ ਵਿੱਚ ਬੋਲਿਆ, ਸ਼ਾਲੂ, ਅੱਜ ਆਪਣੇ ਵਿਆਹ ਦੀ ਪਹਿਲੀ ਰਾਤ ਹੈ। ਇਹ ਦਸਤੂਰ ਹੁੰਦਾ ਕਿ ਇਸ ਦਿਨ ਗਿਫਟ ਜ਼ਰੂਰ ਦੇਣਾ ਚਾਹੀਦਾ। ਤੁਹਾਨੂੰ ਮੇਰੀ ਮਾਲੀ ਹਾਲਤ ਦਾ ਪਤਾ ਹੀ ਹੈ। ਪਹਿਲਾਂ ਪਿਤਾ ਜੀ ਦੀ ਬਿਮਾਰੀ ਦੇ ਚੱਲਦਿਆਂ ਲਿਆ ਹੋਇਆ ਕਰਜ਼ਾ ਲਾਹੁਣਾ ਪਿਆ। ਇਸ ਵਜ੍ਹਾ ਕਰਕੇ ਕੁਝ ਬਚਤ ਨਾ ਹੋ ਸਕੀ। ਪਰ ਫਿਰ ਵੀ ਮੈਂ ਤੇਰੇ ਲਈ ਇਹ ਘੜੀ ਲੈ ਕੇ ਆਇਆ। ਇਹ ਘੜੀ ਸਸਤੀ ਜ਼ਰੂਰ ਹੈ, ਪਰ ਸਮਾਂ ਮਹਿੰਗੀਆਂ ਘੜੀਆਂ ਦੇ ਬਰਾਬਰ ਹੀ ਦੱਸਦੀ ਹੈ। ਇਹ ਵੀ ਦੱਸਦੀ ਹੈ ਸਮਾਂ ਬਹੁਤ ਕੀਮਤੀ ਹੈ, ਇਸ ਲਈ ਇਸ ਨੂੰ ਬਰਬਾਦ ਨਾ ਕਰੋ। ਜੇ ਹੋਰ ਕੁਝ ਤੋਹਫਾ ਵੀ ਚਾਹੀਦਾ ਤਾਂ ਤੂੰ ਮੰਗ ਸਕਦੀ ਹੈ, ਬਸ ਉਸ ਨੂੰ ਖਰੀਦਣਾ ਮੇਰੇ ਵੱਸ ਵਿੱਚ ਹੋਵੇ। ਸ਼ਾਲੂ ਨੇ ਆਪਣੇ ਪਤੀ ਨੂੰ ਕਿਹਾ, ਜੇ ਮੈਂ ਤੁਹਾਡੀ ਹੈਸੀਅਤ ਹਿਸਾਬ ਨਾਲ ਤੁਹਾਡੇ ਤੋਂ ਕੁਝ ਮੰਗਾਂ ਤਾਂ ਕੀ ਤੁਸੀਂ ਮੈਨੂੰ ਦੇ ਸਕੋਗੇ? ਅਸਲ 'ਚ ਮੈਂ ਯੂ ਪੀ ਐਸ ਸੀ ਦੀ ਪ੍ਰਸ਼ਾਸਨਿਕ ਪ੍ਰੀਖਿਆ ਵਿੱਚ ਬੈਠਣਾ ਚਾਹੁੰਦੀ ਹਾਂ। ਤੁਸੀਂ ਮੈਨੂੰ ਇਜਾਜ਼ਤ ਦਿਓਗੇ? ਮੈਨੂੰ ਓ ਬੀ ਸੀ ਕੋਟੇ ਵਿੱਚ ਜਲਦੀ ਨੌਕਰੀ ਵੀ ਮਿਲ ਸਕਦੀ ਹੈ। ਦੀਪਕ ਨੇ ਕਿਹਾ, ਮੈਂ ਤੇਰੀ ਪੜ੍ਹਾਈ ਦੇ ਲੈਵਲ ਨੂੰ ਚੰਗੀ ਤਰ੍ਹਾਂ ਜਾਣਦਾ, ਇਸ ਲਈ ਤੂੰ ਇਸ ਪ੍ਰੀਖਿਆ ਵਿੱਚ ਬੈਠ ਸਕਦੀ ਹੈ। ਇੱਕ ਗੱਲ ਹੋਰ ਕਿ ਇੱਕ ਵਾਰ ਪਤੀ ਪਤਨੀ ਦੇ ਸੰਬੰਧ ਬਣ ਜਾਣ ਤੇ ਦੂਰ ਰਹਿਣਾ ਮੁਸ਼ਕਲ ਹੋ ਜਾਂਦਾ। ਇਸ ਲਈ ਮੈਂ ਚਾਹੁੰਦਾ ਜਦ ਤੱਕ ਤੂੰ ਕਾਮਯਾਬ ਨਾ ਹੋਵੇਂ, ਆਪਾਂ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖੀਏ। ਸ਼ਾਲੂ ਨੇ ਕਿਹਾ, ਕੀ ਕੀ ਕਿਹਾ ਤੁਸੀਂ? ਤੁਸੀਂ ਮੈਨੂੰ ਪਿਆਰ ਨਹੀਂ ਕਰਦੇ?
ਤੁਸੀਂ ਵਿਆਹ ਕਿਸੇ ਮਜਬੂਰੀ ਵਿੱਚ ਕਰਵਾਇਆ? ਉਸਨੇ ਇਹ ਗੱਲ ਬਹੁਤ ਘਬਰਾਉਂਦਿਆਂ ਹੋਇਆਂ ਕਹੀ ਸੀ, ਕਿਉਂਕਿ ਉਸਨੂੰ ਦੀਪਕ ਤੋਂ ਸ਼ਾਇਦ ਇਸ ਗੱਲ ਦੀ ਉਮੀਦ ਨਹੀਂ ਸੀ। ਦੀਪਕ ਨੇ ਕਿਹਾ, ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੈਂ ਤੈਨੂੰ ਬਹੁਤ ਪਿਆਰ ਕਰਦਾ, ਇਸ ਲਈ ਤੇਰੇ ਕਾਮਯਾਬ ਹੋਣ ਤੋਂ ਬਾਅਦ ਹੀ ਅਸੀਂ ਇਸ ਪਿਆਰ ਦੇ ਸੱਚੇ ਹੱਕਦਾਰ ਹੋਵਾਂਗੇ। ਦੀਪਕ ਨੇ ਸ਼ਾਲੂ ਦੀਆਂ ਗੋਰੀਆਂ-ਗੋਰੀਆਂ ਬਾਹਾਂ ਨੂੰ ਫੜਦੇ ਹੋਏ ਇਹ ਗੱਲ ਕਹੀ ਸੀ। ਸ਼ਾਲੂ ਨੇ ਸਵਾਲ ਕੀਤਾ, ਜੇ ਮੇਰਾ ਸਿਲੈਕਸ਼ਨ ਨਾ ਹੋਇਆ ਤਾਂ? ਦੀਪਕ ਨੇ ਕਿਹਾ, ਫਿਰ ਜੋ ਕੁਝ ਵੀ ਹੋਵੇਗਾ ਤੇਰੀ ਸਹਿਮਤੀ ਨਾਲ। ਸ਼ਾਲੂ ਨੇ ਫਿਰ ਸਵਾਲ ਕੀਤਾ, ਬਾਹਰ ਲੋਕਾਂ ਨੂੰ ਕੀ ਜਵਾਬ ਦੇਵਾਂਗੇ? ਦੀਪਕ ਨੇ ਕਿਹਾ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਬਸ ਇੰਨਾ ਕਹਿ ਦੇਵੀਂ ਕਿ ਅਗਲੇ ਦੋ ਸਾਲਾਂ ਤੱਕ ਸਾਨੂੰ ਬੱਚੇ ਦੀ ਕੋਈ ਜ਼ਰੂਰਤ ਨਹੀਂ। ਸ਼ਾਲੂ ਨੇ ਕਿਹਾ, ਓ ਦੀਪਕ, ਮੈਂ ਕੱਲ੍ਹ ਤੋਂ ਹੀ ਪੜ੍ਹਾਈ ਸ਼ੁਰੂ ਕਰ ਦੇਵਾਂਗੀ। ਅਗਲੇ ਦਿਨ ਤੋਂ ਸ਼ਾਲੂ ਨੇ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ। ਦੀਪਕ ਨੇ ਆਪਣੀ ਮਾਂ ਨੂੰ ਸ਼ਾਲੂ ਦੀ ਇੱਛਾ ਬਾਰੇ ਦੱਸ ਦਿੱਤਾ ਸੀ। ਘਰ ਵਿੱਚ ਤਿੰਨ ਜਣਿਆਂ ਦਾ ਕੰਮ ਕੁਝ ਜ਼ਿਆਦਾ ਨਹੀਂ ਸੀ। ਰਸੋਈ ਘਰ ਦਾ ਜ਼ਿਆਦਾਤਰ ਕੰਮ ਊਸ਼ਾ ਹੀ ਕਰ ਦਿੰਦੀ ਸੀ। ਸ਼ਾਲੂ ਦੇਰ ਰਾਤ ਤੱਕ ਪੜ੍ਹਾਈ ਕਰਦੀ ਤੇ ਦੀਪਕ ਉਸ ਨੂੰ ਚਾਹ ਜਾਂ ਕੌਫੀ ਬਣਾ ਕੇ ਦੇ ਦਿੰਦਾ। ਕਦੇ-ਕਦੇ ਉਸ ਦਾ ਸਿਰ ਦੁਖਣ ਤੇ ਉਸ ਦੇ ਸਿਰ 'ਚ ਹਲਕੀ-ਹਲਕੀ ਮਾਲਿਸ਼ ਕਰਦਾ, ਜਦ ਤੱਕ ਸ਼ਾਲੂ ਦੀ ਅੱਖ ਨਾ ਲੱਗ ਜਾਂਦੀ। ਆਖਰਕਾਰ ਉਹ ਦਿਨ ਵੀ ਆ ਹੀ ਗਿਆ। ਸ਼ਾਲੂ ਸਾਰੇ ਲਿਖਤ ਇਮਤਿਹਾਨਾਂ ਤੇ ਇੰਟਰਵਿਊ ਵਿੱਚ ਕਾਮਯਾਬ ਹੋ ਗਈ ਸੀ। ਉਹ ਡਿਪਟੀ ਕਲੈਕਟਰ ਬਣ ਚੁੱਕੀ ਸੀ। ਹੁਣ ਸਿਰਫ ਪਿਆਰ ਹੀ ਪਿਆਰ ਹੋਵੇਗਾ। ਸ਼ਾਲੂ ਦੀਪਕ ਦੇ ਗਲ ਆਪਣੀਆਂ ਬਾਹਾਂ ਦਾ ਫੰਦਾ ਪਾਉਂਦਿਆਂ ਬੋਲੀ। ਦੀਪਕ ਨੇ ਕਿਹਾ, ਮਿਹਨਤ ਤਾਂ ਤੇਰੀ ਹੀ ਸੀ ਸ਼ਾਲੂ, ਮੈਂ ਤਾਂ ਬਸ ਤੇਰਾ ਸਾਥ ਦਿੱਤਾ। ਉਹ ਹਜੇ ਇਹ ਸਭ ਗੱਲਾਂ ਕਰ ਹੀ ਰਹੇ ਸੀ, ਅਚਾਨਕ ਦੀਪਕ ਦੇ ਫੋਨ ਦੀ ਘੰਟੀ ਵੱਜੀ। ਦੀਪਕ ਨੇ ਫੋਨ ਚੱਕਿਆ ਤੇ ਕਿਹਾ, ਕੀ? ਕਦੋਂ? ਅੱਛਾ ਅੱਛਾ, ਅਸੀਂ ਹੁਣੇ ਪਹੁੰਚਦੇ ਹਾਂ। ਸ਼ਾਲੂ ਕਾਫੀ ਘਬਰਾਈ ਹੋਈ ਆਵਾਜ਼ ਵਿੱਚ ਪੁੱਛਣ ਲੱਗੀ, ਕੀ ਹੋਇਆ? ਦੀਪਕ ਨੇ ਕਿਹਾ, ਕੁਝ ਨਹੀਂ, ਪਿਤਾ ਜੀ ਦੀ ਸਿਹਤ ਥੋੜ੍ਹੀ ਖਰਾਬ ਹੋ ਗਈ ਆ। ਜਦ ਤੱਕ ਦੀਪਕ ਤੇ ਸ਼ਾਲੂ ਪਹੁੰਚੇ, ਉਦੋਂ ਤੱਕ ਸ਼ਾਲੂ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ। ਆਪਣੀ ਮਾਂ ਨੂੰ ਹਿੰਮਤ ਦੇਣ ਲਈ ਸ਼ਾਲੂ ਨੂੰ ਉੱਥੇ ਰੁਕਣਾ ਪਿਆ। ਉਸ ਤੋਂ ਦੂਸਰੇ ਦਿਨ ਹੀ ਸ਼ਾਲੂ ਨੂੰ ਉਸ ਦੀ ਟ੍ਰੇਨਿੰਗ ਦੀ ਸੂਚਨਾ ਮਿਲੀ, ਜੋ ਉਸ ਦੇ ਪੇਕੇ ਪਿੰਡ ਤੋਂ ਤਿੰਨ ਸੌ ਕਿਲੋਮੀਟਰ ਦੀ ਦੂਰੀ ਤੇ ਸੀ। ਜੁਆਇਨ ਕਰਨ ਤੋਂ ਬਾਅਦ ਹੀ ਪਤਾ ਲੱਗਿਆ ਸ਼ਾਲੂ ਨੂੰ ਵਿਨੋਦ ਸ਼ਰਮਾ ਦੇ ਅੰਡਰ ਟ੍ਰੇਨਿੰਗ ਲੈਣੀ ਪਵੇਗੀ। ਸ਼ਰਮਾ ਜੀ ਕੁਝ ਸਮਾਂ ਪਹਿਲਾਂ ਸ਼ਾਲੂ ਦੇ ਜ਼ਿਲ੍ਹੇ ਵਿੱਚ ਹੀ ਸੀ ਤੇ ਉਹਨਾਂ ਦੀ ਚੰਗੇ ਅਫਸਰਾਂ ਵਿੱਚ ਹੀ ਗਿਣਤੀ ਹੁੰਦੀ ਸੀ। ਵਿਨੋਦ ਸ਼ਰਮਾ ਆ ਗਏ ਤੇ ਆਪਣੇ ਚੈਂਬਰ ਵਿੱਚ ਵੜ ਗਏ। ਇਜਾਜ਼ਤ ਲੈ ਕੇ ਸ਼ਾਲੂ ਦੇ ਚੈਂਬਰ 'ਚ ਜਾ ਕੇ ਉਹਨਾਂ ਨੇ ਸ਼ਾਲੂ ਨੂੰ ਸਵਾਲ ਕੀਤਾ, ਤੇਰੇ ਨਾਲ ਉਹ ਬਾਹਰ ਕੌਣ ਖੜਾ ਸੀ? ਸ਼ਾਲੂ ਨੇ ਜਵਾਬ ਦਿੱਤਾ, ਉਹ ਮੇਰੇ ਪਤੀ ਆ। ਵਿਨੋਦ ਸ਼ਰਮਾ ਨੇ ਕਿਹਾ, ਹੁਣ ਤਿੰਨ ਮਹੀਨਿਆਂ ਤੱਕ ਘਰ-ਬਾਰ, ਪਤੀ, ਬੱਚੇ ਸਭ ਕੁਝ ਭੁੱਲ ਜਾ। ਸ਼ਾਲੂ ਨੇ ਜਦ ਦੀਪਕ ਨੂੰ ਦੱਸਿਆ ਤਾਂ ਉਸਨੇ ਆਪਣੀ ਸਹਿਮਤੀ ਦੇ ਦਿੱਤੀ। ਜਾਂਦੇ ਸਮੇਂ ਦੀਪਕ ਨੇ ਆਪਣੀ ਪਤਨੀ ਸ਼ਾਲੂ ਨੂੰ ਇਹੀ ਕਿਹਾ, ਕੋਈ ਗੱਲ ਨਹੀਂ, ਹੁਣ ਮੈਂ ਜਾ ਰਿਹਾ, ਤਿੰਨ ਮਹੀਨਿਆਂ ਤੱਕ ਖੂਬ ਮਿਹਨਤ ਕਰੀਂ ਤਾਂ ਜੋ ਤੇਰੀ ਜ਼ਿੰਦਗੀ ਵਧੀਆ ਹੋ ਜਾਵੇ।
ਵਿਨੋਦ ਸ਼ਰਮਾ ਦੇ ਅੰਡਰ ਸ਼ਾਲੂ ਦੀ ਟ੍ਰੇਨਿੰਗ ਬਹੁਤ ਵਧੀਆ ਚੱਲ ਰਹੀ ਸੀ। ਸ਼ਾਲੂ ਨੂੰ ਹਜੇ ਸਰਕਾਰੀ ਗੱਡੀ ਨਹੀਂ ਮਿਲੀ ਸੀ, ਇਸ ਕਰਕੇ ਉਹ ਵਿਨੋਦ ਸ਼ਰਮਾ ਦੇ ਨਾਲ ਹੀ ਸਰਕਾਰੀ ਗੱਡੀ 'ਚ ਟੂਰ ਤੇ ਜਾਂਦੀ ਸੀ। ਇੱਕ ਦਿਨ ਉਹ ਟੂਰ ਤੋਂ ਵਾਪਸ ਆ ਰਹੇ ਸੀ। ਅਚਾਨਕ ਵਿਨੋਦ ਸ਼ਰਮਾ ਨੇ ਸ਼ਾਲੂ ਨੂੰ ਸਵਾਲ ਕੀਤਾ, ਮੈਨੂੰ ਲੱਗਦਾ ਤੇਰੇ ਨਾਲ ਜ਼ਿਆਦਤੀ ਹੋਈ ਹੈ, ਧੱਕਾ ਹੋਇਆ। ਸ਼ਾਲੂ ਨੇ ਕਿਹਾ, ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਿਆ ਸਰ? ਵਿਨੋਦ ਨੇ ਕਿਹਾ, ਬਸ ਮੈਂ ਵੈਸੇ ਹੀ ਪੁੱਛ ਲਿਆ ਸੀ, ਕਿਉਂਕਿ ਤੂੰ ਇੰਨੀ ਹੁਸ਼ਿਆਰ, ਉੱਪਰੋਂ ਇੰਨੀ ਸੋਹਣੀ, ਇਸ ਦੇ ਮੁਕਾਬਲੇ ਤੇਰਾ ਪਤੀ ਬਾਰ੍ਹਵੀਂ ਪਾਸ ਤੇ ਕਲਰਕ। ਸ਼ਾਲੂ ਨੇ ਕਿਹਾ, ਜ਼ਿੰਦਗੀ ਵਿੱਚ ਜੋ ਕੁਝ ਵੀ ਸਾਨੂੰ ਮਿਲਦਾ, ਅਸੀਂ ਉਸ ਨੂੰ ਬਦਲ ਨਹੀਂ ਸਕਦੇ। ਵਿਨੋਦ ਸ਼ਰਮਾ ਨੇ ਉਸ ਨੂੰ ਜਵਾਬ ਦਿੱਤਾ, ਜੇ ਅਸੀਂ ਚਾਹੁੰਦੇ ਹੋਈਏ ਤਾਂ ਕੁਝ ਵੀ ਕਰ ਸਕਦੇ ਹਾਂ। ਦੇਖੋ, ਤੂੰ ਇਹ ਨੌਕਰੀ ਹਾਸਲ ਕਰਕੇ ਆਪਣੀ ਜ਼ਿੰਦਗੀ ਬਦਲ ਲਈ। ਸ਼ਾਲੂ ਨੇ ਕਿਹਾ, ਪਰ ਹੁਣ ਕੁਝ ਨਹੀਂ ਕੀਤਾ ਜਾ ਸਕਦਾ ਸਰ, ਕਿਉਂਕਿ ਮੈਂ ਜੋ ਕੁਝ ਵੀ ਹਾਂ ਸਿਰਫ ਆਪਣੇ ਪਤੀ ਦੀਪਕ ਦੀ ਵਜ੍ਹਾ ਕਰਕੇ ਹਾਂ। ਫਿਰ ਵਿਨੋਦ ਸ਼ਰਮਾ ਨੇ ਸ਼ਾਲੂ ਨੂੰ ਕਿਹਾ, ਕੱਲ੍ਹ ਉਸ ਦੀਪਕ ਦੇ ਚੱਲਦਿਆਂ ਹੀ ਤੈਨੂੰ ਸ਼ਰਮਿੰਦਗੀ ਦਾ ਅਹਿਸਾਸ ਹੋਵੇਗਾ। ਤੂੰ ਉਸ ਨੂੰ ਕਦੇ ਕਿਸੇ ਪਾਰਟੀ ਵਿੱਚ ਨਹੀਂ ਲਿਜਾ ਸਕਦੀ। ਰਹੀ ਗੱਲ ਪੈਸਿਆਂ ਦੀ, ਉਸਨੇ ਤੇਰੇ ਤੇ ਜਿੰਨੇ ਵੀ ਪੈਸੇ ਖਰਚੇ ਆ, ਤੂੰ ਉਸ ਨੂੰ ਵਾਪਸ ਕਰ ਦੇ। ਹੱਦ ਤੋਂ ਹੱਦ ਕਿੰਨੇ ਹੋਣਗੇ? ਦੋ, ਤਿੰਨ, ਪੰਜ ਲੱਖ। ਮੈਂ ਵੀ ਆਪਣੀ ਦਿਹਾਤੀ ਪਤਨੀ ਨੂੰ ਤਲਾਕ ਦੇਣ ਦੀ ਅਰਜ਼ੀ ਦਿੱਤੀ ਹੋਈ ਆ, ਕਿਉਂਕਿ ਉਹ ਮੇਰੇ ਸਟੇਟਸ ਮੁਤਾਬਕ ਨਹੀਂ ਸੀ। ਤੂੰ ਵੀ ਇਸ ਤਰ੍ਹਾਂ ਕਰ ਸਕਦੀ ਆ, ਕਿਉਂਕਿ ਕੱਲ੍ਹ ਪਛਤਾਉਣ ਤੋਂ ਚੰਗਾ ਬੰਦਾ ਅੱਜ ਹੀ ਸੋਚ ਸਮਝ ਕੇ ਫੈਸਲਾ ਲੈ ਲਵੇ। ਇਸ ਦੌਰਾਨ ਵਿਨੋਦ ਸ਼ਰਮਾ ਨੇ ਇਹ ਵੀ ਗੱਲ ਕਹੀ, ਮੈਨੂੰ ਤਾਂ ਲੱਗਦਾ ਤੇਰਾ ਪਤੀ ਪਤੀ ਹੈ ਹੀ ਨਹੀਂ, ਨਹੀਂ ਤਾਂ ਇੰਨੇ ਸਾਲਾਂ ਤੱਕ ਆਪਣੀ ਪਤਨੀ ਤੋਂ ਭਲਾ ਕੌਣ ਦੂਰ ਰਹਿੰਦਾ। ਅਸਲ ਵਿੱਚ ਪਿਛਲੇ ਦੋ ਮਹੀਨਿਆਂ ਤੋਂ ਵਿਨੋਦ ਸ਼ਰਮਾ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਸੀ ਕਿ ਸ਼ਾਲੂ ਉਸ ਦੇ ਵੱਲ ਆਕਰਸ਼ਿਤ ਹੋ ਰਹੀ ਹੈ। ਆਖਰਕਾਰ ਇਹ ਸੱਚ ਵੀ ਸੀ, ਕਿਉਂਕਿ ਹੁਣ ਸ਼ਾਲੂ ਦਾ ਉੱਠਣਾ ਬੈਠਣਾ ਵੱਡੇ ਲੋਕਾਂ ਵਿੱਚ ਹੋਣ ਲੱਗ ਪਿਆ ਸੀ। ਇਸ ਲਈ ਉਸ ਦੀ ਸੋਚ ਤੇ ਪਸੰਦ ਬਦਲਣ ਲੱਗ ਪਈ ਸੀ। ਉਹ ਵਿਨੋਦ ਸ਼ਰਮਾ ਨਾਲ ਸਹਿਜ ਤੇ ਬੇਹੱਦ ਖੁਸ਼ ਦਿਖਾਈ ਦਿੰਦੀ ਸੀ। ਲੋਕਾਂ ਨੇ ਇਹ ਸੱਚ ਹੀ ਕਿਹਾ, ਜਿਵੇਂ ਦੀ ਸੰਗਤ ਵਿੱਚ ਬੈਠਣਾ ਉੱਠਣਾ ਹੋਵੇ, ਅਸਲ 'ਚ ਬੰਦਾ ਉਸ ਤਰ੍ਹਾਂ ਦਾ ਹੀ ਹੋ ਜਾਂਦਾ। ਵਿਨੋਦ ਸ਼ਰਮਾ ਨਾਲ ਰਹਿ ਕੇ ਉਹ ਆਧੁਨਿਕਤਾ ਦੀਆਂ ਪੌੜੀਆਂ ਚੜ੍ਹ ਰਹੀ ਸੀ। ਇੱਕ ਦਿਨ ਅਚਾਨਕ ਸ਼ਾਲੂ ਨੂੰ ਕਲੈਕਟਰ ਦਾ ਫੋਨ ਆਇਆ ਤੇ ਉਸ ਨੂੰ ਤੁਰੰਤ ਮਿਲਣ ਲਈ ਬੁਲਾਇਆ ਗਿਆ ਤੇ ਕਿਹਾ, ਵਧਾਈ ਹੋਵੇ ਮੈਡਮ, ਵਿਨੋਦ ਸ਼ਰਮਾ ਵਰਗੇ ਕਾਬਿਲ ਅਫਸਰ ਨੇ ਤੁਹਾਡੀ ਬਹੁਤ ਚੰਗੀ ਰਿਪੋਰਟ ਦਿੱਤੀ ਹੈ। ਸ਼ੁਕਰੀਆ ਸਰ, ਕਹਿ ਕੇ ਸ਼ਾਲੂ ਕਲੈਕਟਰ ਆਫਿਸ ਤੋਂ ਬਾਹਰ ਆ ਗਈ। ਵਿਨੋਦ ਸ਼ਰਮਾ ਨੇ ਸ਼ਾਲੂ ਨੂੰ ਕਿਹਾ, ਵਧਾਈ ਹੋਵੇ ਸ਼ਾਲੂ, ਇੱਕ ਪਾਰਟੀ ਤਾਂ ਬਣਦੀ ਆ। ਇਸ ਤਰ੍ਹਾਂ ਕਰਦੇ ਆ, ਤੂੰ ਅੱਜ ਆਫਿਸ ਦਾ ਚਾਰਜ ਲੈ ਲਾ, ਸ਼ਨੀਵਾਰ ਐਤਵਾਰ ਦੀ ਛੁੱਟੀ ਆ, ਆਪਾਂ ਨਾਲ ਦੇ ਸ਼ਹਿਰ ਚੱਲਾਂਗੇ, ਪਾਰਟੀ ਕਰਾਂਗੇ, ਸਭ ਕੁਝ ਮੇਰੇ ਵੱਲੋਂ ਹੋਵੇਗਾ ਮੇਰੀ ਜਾਨ।
ਸ਼ਾਲੂ ਖਿੜਖਿੜਾ ਉੱਠੀ ਤੇ ਆਪਣੇ ਨਵੇਂ ਆਫਿਸ 'ਚੋਂ ਚਾਰਜ ਲੈਣ ਲਈ ਚਲੀ ਗਈ। ਜਦ ਦੀਪਕ ਨੂੰ ਸ਼ਾਲੂ ਦੇ ਚਾਰਜ ਲੈਣ ਵਾਲੀ ਗੱਲ ਦਾ ਪਤਾ ਲੱਗਾ ਤਾਂ ਉਹ ਵੀ ਬਹੁਤ ਖੁਸ਼ ਹੋਇਆ। ਉਸਨੇ ਸ਼ਾਲੂ ਨੂੰ ਫੋਨ ਤੇ ਆਪਣੇ ਦਿਲ ਦੀ ਗੱਲ ਕਹੀ, ਤੈਨੂੰ ਦੇਖਣ ਦੀ ਬਹੁਤ ਇੱਛਾ ਹੋ ਰਹੀ ਆ, ਸ਼ਨੀ ਐਤਵਾਰ ਮੈਂ ਤੇਰੇ ਕੋਲ ਆ ਜਾਵਾਂਗਾ। ਸ਼ਾਲੂ ਨੇ ਉਸ ਨੂੰ ਜਵਾਬ ਦਿੱਤਾ, ਨਹੀਂ ਨਹੀਂ, ਸ਼ਨੀ ਐਤਵਾਰ ਤਾਂ ਮੈਂ ਕਲੈਕਟਰ ਸਾਹਿਬ ਦੇ ਨਾਲ ਰਾਜਧਾਨੀ ਜਾਣਾ ਹੈ। ਸ਼ਾਲੂ ਨੇ ਝੂਠ ਬੋਲ ਕੇ ਆਪਣੇ ਪਤੀ ਨੂੰ ਰੋਕ ਦਿੱਤਾ। ਦੀਪਕ ਆਪਣੇ ਆਪ ਨੂੰ ਸਮਝਾਉਣ ਲੱਗਿਆ, ਜਿੱਥੇ ਇੰਨੇ ਦਿਨ ਦੂਰ ਰਿਹਾ ਉੱਥੇ ਕੁਝ ਦਿਨ ਹੋਰ ਸਹੀ, ਪਰ ਜੋ ਅਸੀਂ ਸੋਚਦੇ ਹਾਂ ਉਹ ਹੁੰਦਾ ਕਿੱਥੇ ਆ। ਜਦ ਸ਼ਾਲੂ ਨੇ ਤਲਾਕ ਦਾ ਨੋਟਿਸ ਭੇਜਿਆ, ਦੀਪਕ ਤੇ ਉਸ ਦੀ ਮਾਂ ਊਸ਼ਾ ਦੇ ਹੋਸ਼ ਉੱਡ ਗਏ। ਦੀਪਕ ਨੇ ਜਿਸ ਪਤਨੀ ਲਈ ਆਪਣੀਆਂ ਭਾਵਨਾਵਾਂ, ਆਪਣੇ ਜਜ਼ਬਾਤ ਸਭ ਕੁਝ ਲੁਟਾ ਦਿੱਤਾ, ਉਸਨੇ ਦੀਪਕ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਕੇ ਤਲਾਕ ਦੀ ਮੰਗ ਰੱਖੀ ਸੀ। ਇਹ ਸਭ ਹਾਲਾਤਾਂ ਨੂੰ ਦੇਖ ਦੀਪਕ ਨੇ ਆਤਮ ਹੱਤਿਆ ਕਰ ਲਈ। ਊਸ਼ਾ ਦਾ ਤਾਂ ਸਭ ਕੁਝ ਲੁੱਟਿਆ ਜਾ ਚੁੱਕਿਆ ਸੀ, ਪਤੀ, ਬੇਟਾ, ਨੂੰਹ, ਸਭ ਕੁਝ। ਊਸ਼ਾ ਰੋਂਦੀ ਰਹਿੰਦੀ ਤੇ ਘਰ ਵਿੱਚ ਇਕੱਲੀ ਬੈਠੀ ਇਹੀ ਸੋਚਦੀ ਰਹਿੰਦੀ, ਸਮਾਜ ਤਾਂ ਹਮੇਸ਼ਾ ਔਰਤਾਂ ਦੇ ਨਾਲ ਹੀ ਖੜ੍ਹਾ, ਚਾਹੇ ਉਹ ਕਿਸੇ ਦੀ ਜਾਨ ਕਿਉਂ ਨਾ ਲੈ ਲੈਣ। ਦੁਨੀਆ ਵਾਲੇ ਊਸ਼ਾ ਦੇ ਬੇਟੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ, ਉਸ ਦੀਆਂ ਕਮੀਆਂ ਊਸ਼ਾ ਦੇ ਸਾਹਮਣੇ ਗਿਣਾਉਂਦੇ। ਥੱਕ ਹਾਰ ਕੇ ਊਸ਼ਾ ਸ਼ਹਿਰ ਤੋਂ ਦੂਰ ਬਿਰਧ ਆਸ਼ਰਮ 'ਚ ਰਹਿਣ ਲੱਗ ਪਈ। ਜ਼ਿੰਦਗੀ ਨੇ ਊਸ਼ਾ ਨੂੰ ਬਹੁਤ ਦੁੱਖ ਦਿੱਤੇ ਸੀ, ਪਰ ਫਿਰ ਵੀ ਉਹ ਆਪਣੇ ਆਪ ਨੂੰ ਇੰਨਾ ਬਿਜ਼ੀ ਰੱਖਦੀ ਤਾਂ ਜੋ ਉਸ ਨੂੰ ਆਪਣੀ ਜ਼ਿੰਦਗੀ ਤੋਂ ਕਿਸੇ ਗੱਲ ਦੀ ਕੋਈ ਸ਼ਿਕਾਇਤ ਨਾ ਰਹੇ। ਰਮਨ ਤੇ ਰਾਵੀ ਊਸ਼ਾ ਦੀ ਕਹਾਣੀ ਸੁਣ ਕੇ ਰੋ ਪਏ। ਉਹਨਾਂ ਦੋਨਾਂ ਨੇ ਊਸ਼ਾ ਦਾ ਸਾਰਾ ਸਮਾਨ ਸਮੇਟਿਆ ਤੇ ਉਸ ਨੂੰ ਆਪਣੇ ਘਰ ਲੈ ਆਏ। ਪਰ ਇਸ ਵਾਰ ਉਹ ਊਸ਼ਾ ਨੂੰ ਇੱਕ ਨੌਕਰਾਣੀ ਦੀ ਹੈਸੀਅਤ ਤੋਂ ਨਹੀਂ, ਬਲਕਿ ਮਾਂ ਦੇ ਸਨਮਾਨ ਨਾਲ ਲੈ ਕੇ ਆਏ ਸੀ। ਊਸ਼ਾ ਨੂੰ ਅੱਜ ਇੱਕ ਪਰਿਵਾਰ ਮਿਲ ਚੁੱਕਿਆ ਸੀ। ਉਸ ਦੀ ਸੋਹਣੀ ਬਗੀਚੀ ਵਿੱਚ ਵੀ ਬਹਾਰ ਵਾਪਸ ਆ ਗਈ ਸੀ। ਊਸ਼ਾ ਨੇ ਇਹ ਗੱਲ ਕਦੇ ਮਹਿਸੂਸ ਨਹੀਂ ਕੀਤੀ ਸੀ ਕਿ ਉਹ ਕਿਸੇ ਦੇ ਹੋਰ ਦੇ ਘਰ ਵਿੱਚ ਰਹਿੰਦੀ ਹੈ, ਬਲਕਿ ਉਸ ਨੂੰ ਇਹੀ ਲੱਗ ਰਿਹਾ ਸੀ ਕਿ ਉਹ ਆਪਣੇ ਨੂੰਹ ਪੁੱਤ ਤੇ ਪੋਤੇ ਪੋਤੀ ਨਾਲ ਰਹਿ ਰਹੀ ਹੈ। ਦੂਜੇ ਪਾਸੇ ਰਮਨ ਤੇ ਰਾਵੀ ਵੀ ਊਸ਼ਾ ਨੂੰ ਮਾਂ ਵਾਲਾ ਸਨਮਾਨ ਦੇ ਰਹੇ ਸੀ। ਊਸ਼ਾ ਦੇ ਆਉਣ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਕਾਫੀ ਬਦਲਾਅ ਆ ਗਿਆ ਸੀ। ਉਸ ਦੇ ਹੁੰਦਿਆਂ ਰਾਵੀ ਨੂੰ ਆਪਣੇ ਘਰ, ਪਰਿਵਾਰ, ਬੱਚਿਆਂ ਦੀ ਕੋਈ ਫਿਕਰ ਨਹੀਂ ਰਹਿੰਦੀ ਸੀ। ਅਸਲ 'ਚ ਰਾਵੀ ਨੇ ਉਸ ਨੂੰ ਮਾਂ ਦਾ ਦਰਜਾ ਦੇ ਦਿੱਤਾ ਸੀ। ਬੱਚੇ ਵੀ ਉਸ ਨੂੰ ਬਹੁਤ ਪਿਆਰ ਕਰਦੇ ਸੀ ਤੇ ਦਾਦੀ ਦਾਦੀ ਕਹਿ ਕੇ ਬੁਲਾਉਂਦੇ ਸੀ। ਇਸ ਤਰ੍ਹਾਂ ਹੁਣ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਨ। ਸੋ ਦੋਸਤੋ, ਪਰਮਾਤਮਾ ਦੇ ਰੰਗ ਵੀ ਬੜੇ ਨਿਆਰੇ ਆ। ਜਿੱਥੇ ਉਹ ਇੱਕ ਪਾਸੇ ਖੋਹੰਦਾ ਏ, ਦੂਜੇ ਪਾਸੇ ਛੱਪਰ ਫਾੜ ਕੇ ਦਿੰਦਾ। ਹੁਣ ਉਸ ਨੂੰ ਨੂੰਹ ਤੇ ਪੁੱਤ ਦੋਨੋਂ ਮਿਲ ਚੁੱਕੇ ਸੀ ਤੇ ਊਸ਼ਾ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਸੋ ਕਿਵੇਂ ਦੀ ਲੱਗੀ ਕਹਾਣੀ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ। ਕੱਲ੍ਹ ਫੇਰ ਮਿਲਦੇ ਹਾਂ ਕਿਸੇ ਵੱਖਰੀ ਜਿਹੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।